ਨਿਰਮੋਲਕ ਪੁੰਨ ਪਦਾਰਥ ਪਾਇਆ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਆਸਾ ਰੱਖੀ ਚਿਤ ਮੈਂ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪੈ ਸੇਵਕ, ਤਤ ਕਾਲ ਹੋਏ ਆਵੈ। ਹਉ ਆਇਆ ਦੂਰ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ।
ਲੱਗੀ ਆ, ਲੱਗੀ ਰਹਿਣ ਦਿਓ। ਚਾਹ ਪੀ ਲਓ, ਜੋ ਮਰਜ਼ੀ ਕਰ। ਮੈਂ ਗੁਰੂ ਘਰ ਆਇਆ, ਮੈਂ ਕੋਈ ਸਿਆਸੀ ਗੱਲ ਕਰਨੀ ਨਹੀਂ ਜੀ।
ਸਰ, ਸ਼ੋਜ ਦੀ ਜੋੜ ਮੇਲੇ ਲੈ ਕੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਮੇਰਾ ਵੀਰ, ਮੈਂ ਤਾਂ ਗੁਰੂ ਘਰ ਦਾ ਕੂਕਰ ਆ, ਮੰਗਤਾ, ਤੇ ਮੈਂ ਗੁਰੂ ਘਰ 'ਚ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ। ਇਸ ਲਈ ਗੁਰੂ ਸਾਹਿਬ ਦੀ, ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ, ਮੈਂ ਸਮਝਦਾ ਉਹਨਾਂ ਦੇ ਵੱਡੇ ਭਾਗ ਹੋਣਗੇ। ਇਸ ਲਈ ਗੁਰੂ ਸਾਹਿਬ ਸਮੱਤ ਬਖਸ਼ਿਸ਼ ਕਰਨ। ਦਾਸ ਇੱਥੇ ਨਤਮਸਤਕ ਹੋਣ ਵਾਸਤੇ, ਆਪ ਦੀਆਂ ਭੁੱਲਾਂ ਬਖਸ਼ਾਉਣ ਵਾਸਤੇ, ਆਪ ਦੀਆਂ ਝੋਲੀਆਂ ਭਰਨ ਵਾਸਤੇ, ਗੁਰੂ ਸਾਹਿਬ ਦੀ ਨਾਮ ਦੀ ਦਾਤ, ਖੁਸ਼ੀਆਂ, ਸਮੱਤ ਛੋਟੇ ਸਾਹਿਬਜ਼ਾਦੇ, ਵੱਡਿਆਂ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ, ਭੁੱਲਾਂ ਬਖਸ਼ਾਉਣ, ਸਮੱਤ ਲੈਣ ਵਾਸਤੇ।
27 ਨੂੰ ਇਹਦੇ ਸਿੱਟ ਕੋਲ ਜਾਓਗੇ ਕਿ ਨਵੀਂ ਸਿੱਟ ਕੋਲ ਜਾਵਾਂਗੇ?
ਦੇਖੋ, ਜਿਹੜੀ ਮਰਜ਼ੀ ਸਿੱਟ ਸੱਦ ਲੈ, ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਆ, ਉਹ 'ਚੋਂ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ।
ਪਾਤਸ਼ਾਹ ਦਾ,
ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਤੀ ਨਹੀਂ।
ਕਿਉਂਕਿ ਇਹਨਾਂ ਦਾ 31 ਨੂੰ ਚਲੇ ਜਾਣਾ ਨਾ ਜੀ।
ਇਹ ਜਿਹੜਾ ਹਫਤਾ ਹੈ ਨਾ ਜੀ, ਇਹ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਸੁਨੇਹਾ ਹੈ।
ਹਾਂਜੀ ਹਾਂਜੀ, ਇਸ ਖਿਲਾਫ ਵੱਡਾ ਸੰਦੇਹਾ।
ਠੀਕ ਹੈ ਜੀ, ਹੱਕ ਸੱਚ ਦੀ ਗੱਲ ਦਾ। ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ, ਜਾਂ ਉਹ ਤੋਂ ਵੱਡੀ, ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ, ਉਹ ਤੋਂ ਗੁਰੂ ਦੀ ਕਿਰਪਾ ਚਾਹੀਦੀ ਆ। ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ, ਇਹ ਜਿਹੀਆਂ ਕਈ ਆਉਣਗੀਆਂ ਤਾਂ ਕਈ ਜਾਣਗੀਆਂ।
ਲੜਨ ਲੜਨ ਲਈ ਤੁਹਾਡੀ ਉਹ ਡਿਊਟੀ ਲਾਈ ਹੈ ਜੀ ਗੁਰੂ ਮਹਾਰਾਜ ਨੇ ਲੜਨਾ ਹੈ।
ਸਮਤ ਬਖਸ਼ਣ ਜੀ, ਹਿੰਮਤ, ਸਮਤ, ਸਮਰੱਥਾ ਮਾਲਕ ਬਖਸ਼ੇ ਜੀ।
ਇਹਦਾ ਮਤਲਬ ਫਿਰ ਨਵੀਂ ਸਿੱਟ ਮੂਹਰੇ ਪੇਸ਼ ਹੋਵਾਂਗੇ ਜੀ, ਇਹ ਤਾਂ ਹੈ ਨਾ ਜੀ 27 ਪਹਿਲਾਂ।
ਸਿਆਸਤ ਹੈ ਜੀ, ਸਿਆਸਤ ਕਰੀ ਜਾਣ ਦਿਓ ਜੀ। ਸਾਡਾ ਮੁੱਖ ਮੰਤਰੀ ਖੁਸ਼ ਚਾਹੀਦਾ ਸਿਆਸਤ ਕਰਕੇ। ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਆ ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ। ਮੇਰੇ ਕੋਲੋਂ ਤਾਂ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਹੈ। ਤੇ ਭਗਵੰਤ ਮਾਨ ਤਾਂ ਉਹਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਹਾਂ।
ਇੱਕ ਦਿੱਲੀ ਜਿਹੜੀ ਸ਼ਰਾਬ ਨੀਤੀ ਹੈ ਜੀ, ਕੀ ਕਹੋਗੇ ਜੀ?
ਇੱਕ ਕੇਬਲ ਬਾਰੇ, ਕੇਬਲਾਂ ਨੂੰ ਜਿਹੜਾ ਜੀ ਕਰ ਰਹੇ ਨੇ, ਕਹਿੰਦੇ ਕੇਬਲਾਂ ਦੇ ਕਬਜ਼ੇ ਛੜਾਏ ਜਾ ਰਹੇ ਹੁਣ।
ਮੇਰਾ ਵੀਰ, ਮੇਰੇ ਤੋਂ ਨਾ ਕਰਾਓ ਸਿਆਸੀ ਗੱਲ, ਨਾ ਕਰਾਓ ਮੇਰੇ ਤੋਂ, ਹਫਤਾ ਖੜ ਜਾਓ ਤੁਸੀਂ ਆ ਖੜ ਜਾਓ।
ਕੇਬਲਾਂ ਦੀ ਇੱਕ ਮਿੰਟ ਖੜ ਜਾਓ। ਠੀਕ ਹੈ ਜੀ, ਉਹ ਰਹਿਣ ਦੋ, ਬਹੁਤ ਹੈ, ਉਹ ਬਹੁਤ ਹੈ।
ਕੇਬਲਾਂ ਦਾ ਕਹਿੰਦੇ ਛੁਡਾ ਰਹੇ ਨੇ ਜੀ।
ਠੀਕ ਹੈ, 27 ਵਾਲਾ ਤੱਕ ਇਹ ਠੀਕ ਹੈ ਵੀ 27।
ਉਹ ਬਹੁਤ ਆ, ਬਹੁਤ ਫੋਟੋ ਇੱਕ।